ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਚੈਨਲ Harpreet ਤੇ ਇੱਕ ਹੋਰ ਨਵੀਂ ਰੂਹਾਨੀ ਅਤੇ ਤਤਵਾਦੀ ਯਾਤਰਾ ਵਿੱਚ। ਅੱਜ ਅਸੀਂ tao te ching, ਇੱਕ ਅਜਿਹੀ ਕਿਤਾਬ ਦੀ ਗਹਿਰਾਈ ਵਿੱਚ ਡੁੱਬਣ ਜਾ ਰਹੇ ਹਾਂ ਜਿਸ ਨੇ ਪਿਛਲੇ ਦੋ ਹਜ਼ਾਰ ਸਾਲਾਂ ਤੋਂ ਮਨੁੱਖੀ ਸੋਚ, ਰਵੱਈਏ, ਨੇਤ੍ਰਿਤਵ ਅਤੇ ਆਤਮਿਕ ਜੀਵਨ ਨੂੰ ਪ੍ਰਭਾਵਿਤ ਕੀਤਾ ਹੈ। ਇਸ ਕਿਤਾਬ ਦੇ ਲੇਖਕ ਮੰਨੇ ਜਾਂਦੇ ਹਨ laozi ਜੀ, ਪਰੰਪਰਾਵਾਂ ਅਨੁਸਾਰ ਇੱਕ ਬਹੁਤ ਹੀ ਸ਼ਾਂਤ, ਗਿਆਨਵਾਨ ਅਤੇ ਨਿਮਰ ਦਰਸ਼ਨਿਕ। ਇਹ ਕਿਤਾਬ ਆਪਣੇ ਆਪ ਨੂੰ ਕਦੇ ਧਰਮ ਵਜੋਂ ਪੇਸ਼ ਨਹੀਂ ਕਰਦੀ। ਇਹ ਤਾਂ ਜੀਵਨ ਦਾ ਰਸਤਾ ਹੈ, ਇੱਕ ਅਜਿਹੀ ਸਿਆਣਪ ਜੋ ਮਨੁੱਖ ਨੂੰ ਅੰਦਰੋਂ ਹੌਲਾ, ਸੰਤੁਲਿਤ ਅਤੇ ਕੁਦਰਤ ਦੇ ਸਮਾਨ ਬਣਾ ਦਿੰਦੀ ਹੈ। tao te ching ਦੀ ਪਹਿਲੀ ਲਾਈਨ ਹੀ ਇੱਕ ਵੱਡਾ ਦਰਵਾਜ਼ਾ ਖੋਲ੍ਹਦੀ ਹੈ, ਇੱਕ ਅਜਿਹਾ ਦਰਵਾਜ਼ਾ ਜਿਸ ਵਿੱਚੋਂ ਕਦਮ ਰੱਖਦੇ ਹੀ ਮਨੁੱਖ ਸਮਝਦਾ ਹੈ ਕਿ ਇਹ ਕਿਤਾਬ ਸਿੱਧੀਆਂ ਗੱਲਾਂ ਦੀ ਨਹੀਂ, ਗਹਿਰਾਈ ਦੀ ਹੈ। laozi ਜੀ ਕਹਿੰਦੇ ਹਨ ਕਿ ਟਾਓ ਬਿਆਨ ਨਹੀਂ ਕੀਤਾ ਜਾ ਸਕਦਾ, ਬਿਆਨ ਕਰਨ ਨਾਲ ਉਹ ਟਾਓ ਰਹਿੰਦਾ ਨਹੀਂ। ਇਹ ਵਾਕ ਨਾ ਕਿਸੇ ਚਮਤਕਾਰ ਦੀ ਗੱਲ ਕਰਦਾ ਹੈ ਅਤੇ ਨਾ ਕਿਸੇ ਦਿਵਿਆ ਤਾਕਤ ਦੀ। ਇਹ ਤਾਂ ਸਿਰਫ ਇੱਕ ਮਨੁੱਖੀ ਹੱਦ ਨੂੰ ਦਰਸਾਉਂਦਾ ਹੈ। ਦੁਨੀਆ ਦੀਆਂ ਕੁਝ ਸੱਚਾਈਆਂ ਅੱਖਾਂ ਨਾਲ ਦੇਖੀਆਂ ਜਾ ਸਕਦੀਆਂ ਹਨ, ਪਰ ਸ਼ਬਦਾਂ ਵਿੱਚ ਬੰਨ੍ਹੀਆਂ ਨਹੀਂ ਜਾ ਸਕਦੀਆਂ। ਜਿਵੇਂ ਹਵਾ ਦਾ ਬਹਾਅ ਮਹਿਸੂਸ ਹੋ ਸਕਦਾ ਹੈ, ਪਰ ਫੜਿਆ ਨਹੀਂ ਜਾ ਸਕਦਾ, ਟਾਓ ਵੀ ਕੁਝ ਐਸਾ ਹੀ ਹੈ। ਆਓ ਹੁਣ ਅਸੀਂ ਸਮਝੀਏ ਕਿ ਟਾਓ ਆਖਿਰ ਹੈ ਕੀ। ਟਾਓ ਦਾ ਸਿੱਧਾ ਅਰਥ ਹੈ ਰਸਤਾ, ਪਰ laozi ਜੀ ਦੇ ਅਨੁਸਾਰ ਇਹ ਰਸਤਾ ਕੋਈ ਸੜਕ ਵਾਂਗ ਨਹੀਂ, ਬਲਕਿ ਜੀਵਨ ਦੇ ਬਹਾਅ ਵਾਂਗ ਹੈ। ਇੱਕ ਅਜਿਹਾ ਬਹਾਅ ਜੋ ਹਰ ਵੇਲੇ ਮੌਜੂਦ ਹੈ, ਪਰ ਮਨੁੱਖ ਦੀਆਂ ਉਲਝਣਾਂ, ਲਾਲਸਾ ਅਤੇ ਅਹੰਕਾਰ ਉਸ ਨੂੰ ਵੇਖਣ ਨਹੀਂ ਦਿੰਦੇ। ਟਾਓ ਉਸ ਪਾਣੀ ਵਾਂਗ ਹੈ ਜੋ ਕਦੇ ਨਹੀਂ ਰੁਕਦਾ, ਪਰ ਕਦੇ ਬਦਲਦਾ ਵੀ ਨਹੀਂ। ਉਹ ਹਮੇਸ਼ਾ ਆਪਣੇ ਸੁਭਾਅ ਦੇ ਬਹਾਅ ਵਿੱਚ ਹੀ ਰਹਿੰਦਾ ਹੈ। ਇਸ ਚੈਪਟਰ ਵਿੱਚ laozi ਜੀ ਮਨੁੱਖੀ ਮਨ ਦੀਆਂ ਦੋ ਵੱਡੀਆਂ ਕਮਜ਼ੋਰੀਆਂ ਬਾਰੇ ਗੱਲ ਕਰਦੇ ਹਨ, ਨਾਮ ਦੇਣਾ ਅਤੇ ਕਾਬੂ ਕਰਨਾ। ਮਨੁੱਖ ਹਰ ਚੀਜ਼ ਨੂੰ ਨਾਮ ਦੇ ਕੇ ਬੰਨ੍ਹ ਲੈਂਦਾ ਹੈ। ਇਹ ਚੰਗਾ, ਇਹ ਮਾੜਾ, ਇਹ ਮੇਰਾ, ਇਹ ਤੇਰਾ, ਇਹ ਜਿੱਤ, ਇਹ ਹਾਰ, ਇਹ ਸਫਲਤਾ, ਇਹ ਨਾਕਾਮੀ। ਪਰ laozi ਜੀ ਕਹਿੰਦੇ ਹਨ ਕਿ ਜਿਵੇਂ ਤੁਸੀਂ ਕਿਸੇ ਚੀਜ਼ ਨੂੰ ਬਹੁਤ ਜ਼ੋਰ ਨਾਲ ਫੜਦੇ ਹੋ, ਉਹੋ ਜਿਹੀ ਉਹ ਹੱਥੋਂ ਸਲੇਟ ਵਾਂਗ ਸਰਕਦੀ ਹੈ। ਟਾਓ ਦਾ ਰਸਤਾ ਮਨੁੱਖ ਨੂੰ ਇਹ ਦੱਸਦਾ ਹੈ ਕਿ ਚੀਜ਼ਾਂ ਨੂੰ ਜਿਵੇਂ ਹਨ ਉਹੋ ਜਿਹਾ ਹੀ ਦੇਖੋ, ਬਿਨਾਂ ਕਿਸੇ ਲੇਬਲ ਦੇ, ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਲੋਭ ਅਤੇ ਡਰ ਦੇ। tao te ching ਦੇ ਪਹਿਲੇ ਹਿੱਸੇ ਵਿੱਚ laozi ਜੀ ਇੱਕ ਸਧਾਰਨ ਪਰ ਗਹਿਰਾ ਰਸਤਾ ਦੱਸਦੇ ਹਨ, ਸਾਦਗੀ ਯਾਨੀ simplicity. ਉਹ ਕਹਿੰਦੇ ਹਨ ਕਿ ਮਨੁੱਖ ਜਦੋਂ ਆਪਣੀਆਂ ਇੱਛਾਵਾਂ ਨੂੰ ਬੇਅੰਤ ਵਧਾਉਂਦਾ ਹੈ, ਤਦ ਉਸ ਦੀ ਸ਼ਾਂਤੀ ਘਟਣ ਲੱਗਦੀ ਹੈ। ਜਿਵੇਂ ਬਰਤਨ ਵਿੱਚ ਪਾਣੀ ਭਰਿਆ ਜਾਂਦਾ ਹੈ ਤਾਂ ਉਹ ਇੱਕ ਹੱਦ ਤੋਂ ਬਾਅਦ ਓਵਰਫਲੋ ਹੋ ਜਾਂਦਾ ਹੈ, ਮਨੁੱਖ ਦੀਆਂ ਚਾਹਵਾਂ ਵੀ ਕੁਝ ਐਸਾ ਹੀ ਕਰਦੀਆਂ ਹਨ। ਟਾਓ ਸਿਖਾਉਂਦਾ ਹੈ ਕਿ ਅਸਲੀ ਸੁੱਖ ਉਹ ਨਹੀਂ ਜੋ ਬਾਹਰ ਦੀਆਂ ਚੀਜ਼ਾਂ ਨਾਲ ਮਿਲਦਾ ਹੈ, ਬਲਕਿ ਉਹ ਜੋ ਮਨੁੱਖ ਦੇ ਅੰਦਰ ਹੀ ਖਿੜਦਾ ਹੈ। ਇਸ ਚੈਪਟਰ ਵਿੱਚ laozi ਜੀ ਕੁਦਰਤ ਨਾਲ ਮਿਲਾਪ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਕੁਦਰਤ ਬਿਨਾਂ ਕਿਸੇ ਅਹੰਕਾਰ ਦੇ ਆਪਣੇ ਕੰਮ ਕਰਦੀ ਹੈ। ਸੂਰਜ ਚੜ੍ਹਦਾ ਹੈ, ਚੰਨ ਚਮਕਦਾ ਹੈ, ਹਵਾ ਵਗਦੀ ਹੈ, ਦਰਿਆ ਵਹਿੰਦੇ ਹਨ। ਇਹ ਸਾਰਾ ਕੁਝ ਬਿਨਾਂ ਕਿਸੇ ਦਾਅਵੇ ਤੋਂ, ਬਿਨਾਂ ਕਿਸੇ ਸ਼ੋਰ ਤੋਂ ਹੁੰਦਾ ਹੈ। ਮਨੁੱਖ ਵੀ ਜੇ ਇਸੇ ਨਰਮੀ ਨਾਲ ਜੀਵਨ ਨੂੰ ਸਵੀਕਾਰ ਕਰੇ, ਤਾਂ ਉਸ ਦੀ ਤਣਾਅ ਦੀ ਲੜਾਈ ਖਤਮ ਹੋ ਸਕਦੀ ਹੈ।
ਇਹ ਵਿਚਾਰ ਕੋਈ ਚਮਤਕਾਰ ਨਹੀਂ, ਸਿਰਫ ਸਾਫ਼ ਮਨੋਵਿਗਿਆਨ ਹੈ। ਜਿਹੜਾ ਮਨੁੱਖ ਹਮੇਸ਼ਾ ਲੜਦਾ ਹੈ, ਉਹ ਹਮੇਸ਼ਾ ਥੱਕਦਾ ਹੈ। ਜਿਹੜਾ ਮਨੁੱਖ ਜੀਵਨ ਨਾਲ ਚੱਲਦਾ ਹੈ, ਉਹ ਛੇਤੀ ਸੰਤੁਲਨ ਲੱਭ ਲੈਂਦਾ ਹੈ। ਇਸ ਚੈਪਟਰ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਨੇਤਰਤਵ ਯਾਨੀ ਲੀਡਰਸ਼ਿਪ ਬਾਰੇ ਹੈ। laozi ਜੀ ਕਹਿੰਦੇ ਹਨ ਕਿ ਸਭ ਤੋਂ ਵੱਡਾ ਨੇਤਾ ਉਹ ਹੈ ਜੋ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਬਜਾਏ ਹੋਰਾਂ ਨੂੰ ਵੱਡਾ ਬਣਨ ਦਿੰਦਾ ਹੈ। ਉਹ ਕਹਿੰਦੇ ਹਨ ਕਿ ਜਦੋਂ ਕੰਮ ਮੁੱਕ ਜਾਂਦਾ ਹੈ, ਲੋਕ ਕਹਿੰਦੇ ਹਨ ਕਿ ਅਸੀਂ ਆਪ ਕਰ ਲਿਆ, ਅਤੇ ਇਹੀ ਸੱਚਾ ਨੇਤਰਤਵ ਦਾ ਮਾਪਦੰਡ ਹੈ। ਅੱਜ ਦੇ ਜ਼ਮਾਨੇ ਵਿੱਚ ਇਹ ਵਿਚਾਰ ਮਾਡਰਨ ਲੀਡਰਸ਼ਿਪ ਥਿਉਰੀਜ਼ ਨਾਲ ਮਿਲਦਾ ਹੈ। Servant leadership, humble leadership, quiet influence, ਇਹ ਸਾਰੇ ਸਿਧਾਂਤ laozi ਜੀ ਨੇ ਸਦੀਆਂ ਪਹਿਲਾਂ ਸਮਝ ਲਏ ਸਨ। laozi ਜੀ ਇਹ ਵੀ ਕਹਿੰਦੇ ਹਨ ਕਿ ਦੁਨੀਆ ਵਿੱਚ ਡੁਐਲਿਟੀ, ਸੁੰਦਰ ਅਤੇ ਬਦਸੂਰਤ, ਲੰਮਾ ਅਤੇ ਛੋਟਾ, ਵੱਡਾ ਅਤੇ ਛੋਟਾ, ਸਿਰਫ ਇੱਕ ਦੂਸਰੇ ਨਾਲ ਤੁਲਨਾ ਕਰਕੇ ਹੀ ਮੌਜੂਦ ਹਨ। ਜੇ ਤੁਸੀਂ ਚੰਗੇ ਦੀ ਪਰਿਭਾਸ਼ਾ ਬਣਾਉਂਦੇ ਹੋ, ਤਾਂ ਮਾੜਾ ਵੀ ਉਸੇ ਪਲ ਜਨਮ ਲੈਂਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਚੰਗੇ ਮਾੜੇ ਨੂੰ ਸਮਝਣਾ ਛੱਡ ਦਈਏ। ਇਹ ਸਿਰਫ ਇੱਕ ਮਨੁੱਖੀ ਮਨ ਦਾ ਸਟਲ ਬਾਇਸ ਦੱਸਦਾ ਹੈ। ਟਾਓ ਦਾ ਰਸਤਾ ਕਹਿੰਦਾ ਹੈ ਕਿ ਇਹ ਪਰਿਭਾਸ਼ਾਵਾਂ ਅੰਦਰੂਨੀ ਤਣਾਅ ਪੈਦਾ ਕਰਦੀਆਂ ਹਨ, ਇਸ ਲਈ ਮਨੁੱਖ ਨੂੰ ਚੀਜ਼ਾਂ ਨੂੰ ਜਿਵੇਂ ਹਨ, ਉਹੋ ਜਿਹਾ ਹੀ ਦੇਖਣਾ ਚਾਹੀਦਾ ਹੈ। ਪਹਿਲੇ ਚੈਪਟਰ ਦਾ ਇੱਕ ਬਹੁਤ ਮਹੱਤਵਪੂਰਨ ਸੁਨੇਹਾ ਹੈ ਖਾਲੀ ਹੋਣ ਦੀ ਤਾਕਤ। laozi ਜੀ ਕਹਿੰਦੇ ਹਨ ਕਿ ਜਿਵੇਂ ਘਰ ਦੀਆਂ ਕੰਧਾਂ ਨਹੀਂ, ਪਰ ਉਹਨਾਂ ਦੇ ਵਿਚਕਾਰਲੀ ਖਾਲੀ ਜਗ੍ਹਾ ਇਸ ਨੂੰ ਰਹਿਣਯੋਗ ਬਣਾਉਂਦੀ ਹੈ, ਮਨੁੱਖ ਦਾ ਦਿਮਾਗ ਵੀ ਜਦੋਂ ਕਲਟਰ ਤੋਂ ਖਾਲੀ ਹੁੰਦਾ ਹੈ, ਤਦ ਹੀ ਉਹ ਵਿਚਾਰਾਂ, ਸਮਝ ਅਤੇ ਸਿਆਣਪ ਨੂੰ ਜਗ੍ਹਾ ਦਿੰਦਾ ਹੈ। ਇਹ ਬਹੁਤ ਹੀ ਗਹਿਰਾ ਮਨੋਵਿਗਿਆਨ ਹੈ। ਅੱਜ ਮਾਈਂਡਫੁਲਨੈਸ, ਮਿਨੀਮਲਿਜ਼ਮ, ਮੈਂਟਲ ਡੀਕਲਟਰਿੰਗ ਵਰਗੇ ਮਾਡਰਨ ਆਈਡੀਆਜ਼ ਇਸ ਸਿੱਖਿਆ ਨਾਲ ਮਿਲਦੇ ਹਨ। ਚੈਪਟਰ ਇੱਕ ਦੇ ਅੰਤ ਵਿੱਚ laozi ਜੀ ਸਿੱਧੇ, ਸਾਫ਼ ਤੇ ਸਾਦੇ ਜੀਵਨ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਮਨੁੱਖ ਜਿੰਨਾ ਘੱਟ ਆਪਣੇ ਦਿਮਾਗ ਵਿੱਚ ਲੜਾਈ ਰੱਖਦਾ ਹੈ, ਉਨਾ ਵੱਧ ਉਹ ਅੰਦਰੋਂ ਮੁਲਾਇਮ ਅਤੇ ਬਾਹਰੋਂ ਮਜ਼ਬੂਤ ਹੋ ਜਾਂਦਾ ਹੈ। ਟਾਓ ਦਾ ਰਸਤਾ ਮਨੁੱਖ ਨੂੰ ਹਾਰ ਜਿੱਤ ਦੀ ਲੜਾਈ ਤੋਂ ਬਾਹਰ ਲੈ ਜਾਂਦਾ ਹੈ ਅਤੇ ਸੰਤੁਲਨ ਅਤੇ ਬਹਾਅ ਦੀ ਰਾਹੀਂ ਜੀਵਨ ਦੇ ਹਰ ਪੱਖ ਨੂੰ ਸ਼ਾਂਤੀ ਨਾਲ ਦੇਖਣਾ ਸਿਖਾਉਂਦਾ ਹੈ। ਇਸ ਤਰ੍ਹਾਂ ਚੈਪਟਰ ਇੱਕ ਸਾਨੂੰ ਇਹ ਦੱਸਦਾ ਹੈ ਕਿ ਟਾਓ ਕੋਈ ਰਾਜ਼ਮੀ ਤਾਕਤ ਨਹੀਂ, ਸਗੋਂ ਇੱਕ ਅਜਿਹੀ ਸਮਝ ਹੈ ਜੋ ਮਨੁੱਖ ਦੇ ਅੰਦਰਲੀ ਉਲਝਣ ਨੂੰ ਘੱਟ ਕਰਦੀ ਹੈ ਅਤੇ ਉਸ ਨੂੰ ਆਪਣੇ ਆਪ ਨਾਲ, ਕੁਦਰਤ ਨਾਲ ਅਤੇ ਸਮਾਜ ਨਾਲ ਇੱਕ ਸੰਤੁਲਿਤ ਰਿਸ਼ਤਾ ਬਣਾਉਣ ਲਈ ਤਿਆਰ ਕਰਦੀ ਹੈ।
ਚੈਪਟਰ ਇੱਕ ਵਿੱਚ ਅਸੀਂ ਵੇਖਿਆ ਕਿ laozi ਜੀ ਕਿਵੇਂ ਤਾਓ ਦੇ ਰਸਤੇ ਨੂੰ ਬਿਆਨ ਕਰਦੇ ਹਨ, ਇੱਕ ਐਸੀ ਨਰਮ, ਹੌਲੀ ਪਰ ਅਟਲ ਧਾਰਾ ਜੋ ਮਨੁੱਖ ਨੂੰ ਸਾਦਗੀ, ਨਿਮਰਤਾ ਅਤੇ ਸੰਤੁਲਨ ਵੱਲ ਲੈ ਜਾਂਦੀ ਹੈ। ਹੁਣ ਚੈਪਟਰ ਦੋ ਵਿੱਚ ਅਸੀਂ ਹੋਰ ਡੂੰਘੇ ਵਿਚਾਰਾਂ ਵਿੱਚ ਦਾਖਲ ਹੁੰਦੇ ਹਾਂ, ਜਿੱਥੇ laozi ਜੀ ਮਨੁੱਖੀ ਜੀਵਨ ਦੇ ਸਭ ਤੋਂ ਮੁਸ਼ਕਿਲ ਸਬਕ ਛੱਡਣਾ, ਨਰਮ ਰਹਿਣਾ ਅਤੇ ਵੂ ਵਈ, ਬਿਨਾਂ ਜ਼ਬਰ ਦੇ ਕਰਮ ਦੀ ਗਹਿਰਾਈ ਨਾਲ ਵਿਆਖਿਆ ਕਰਦੇ ਹਨ। ਚੈਪਟਰ ਦੋ ਦੀ ਸ਼ੁਰੂਆਤ ਹੀ ਬਹੁਤ ਸੋਹਣੇ ਅਤੇ ਤੱਤਵਾਦੀ ਵਿਚਾਰ ਨਾਲ ਹੁੰਦੀ ਹੈ। ਜੇ ਦੁਨੀਆ ਵਿੱਚ ਕੋਈ ਚੰਗੇ ਦੀ ਪਰਿਭਾਸ਼ਾ ਕਰਦਾ ਹੈ, ਤਾਂ ਮਾੜਾ ਵੀ ਪੈਦਾ ਹੋ ਜਾਂਦਾ ਹੈ।
ਇਹ ਲੜੀ ਚੈਪਟਰ ਇੱਕ ਦੀ ਡਿਊਲਿਟੀ ਵਾਲੀ ਗੱਲ ਨੂੰ ਹੋਰ ਸਪਸ਼ਟ ਕਰਦੀ ਹੈ। laozi ਜੀ ਇਹ ਨਹੀਂ ਕਹਿੰਦੇ ਕਿ ਚੰਗਾ ਅਤੇ ਮਾੜਾ ਮੌਜੂਦ ਨਹੀਂ। ਉਹ ਸਿਰਫ ਦੱਸਦੇ ਹਨ ਕਿ ਇਹ ਮਨੁੱਖੀ ਮਨ ਦੀ ਬਣਾਈਆਂ ਪਰਿਭਾਸ਼ਾਵਾਂ ਹਨ। ਮਨੁੱਖ ਹਰ ਚੀਜ਼ ਨੂੰ ਵੰਡਦਾ ਹੈ, ਸਫਲ ਅਸਫਲ, ਉੱਚਾ ਨੀਵਾਂ, ਤਾਕਤਵਰ ਕਮਜ਼ੋਰ। ਪਰ ਤਾਓ ਦਾ ਰਸਤਾ ਮਨੁੱਖ ਨੂੰ ਇਹ ਸਿਖਾਉਂਦਾ ਹੈ ਕਿ ਇਹਨਾਂ ਵੰਡਾਂ ਤੋਂ ਉੱਪਰ ਚੜ੍ਹ ਕੇ ਦੇਖੋ, ਕਿਉਂਕਿ ਇਹ ਵੰਡਾਂ ਅਸਲੀਅਤ ਨਹੀਂ, ਸਿਰਫ ਤੁਲਨਾਵਾਂ ਹਨ। ਇਹੋ ਵਿਚਾਰ ਦੁਨੀਆ ਦੇ ਹਰ ਪੱਖ ਨੂੰ ਛੂੰਹਦਾ ਹੈ। ਜਿਵੇਂ ਜੇ ਸਾਨੂੰ ਕਦੇ ਦੁੱਖ ਹੀ ਨਹੀਂ ਮਿਲਿਆ, ਤਾਂ ਅਸੀਂ ਸੁੱਖ ਨੂੰ ਵੀ ਨਹੀਂ ਸਮਝ ਸਕਦੇ। ਜੇ ਹਨੇਰਾ ਨਹੀਂ ਹੋਇਆ, ਤਾਂ ਰੌਸ਼ਨੀ ਦੀ ਕਦਰ ਵੀ ਨਹੀਂ ਹੁੰਦੀ। ਇਸ ਤਰ੍ਹਾਂ laozi ਜੀ ਮਨੁੱਖ ਨੂੰ ਸਿਖਾਉਂਦੇ ਹਨ ਕਿ ਜੀਵਨ ਦੇ ਵੱਖਰੇ ਰੰਗ ਵਿਰੋਧਾਂ ਦੀ ਵਜ੍ਹਾ ਨਾਲ ਹੀ ਬਣਦੇ ਹਨ ਅਤੇ ਉਹਨਾਂ ਨੂੰ ਸਵੀਕਾਰਨਾ, ਨਾ ਕਿ ਉਹਨਾਂ ਨਾਲ ਲੜਨਾ, ਅਸਲ ਤਰੱਕੀ ਹੈ। ਚੈਪਟਰ ਦੋ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ ਵੂ ਵਈ, ਪਰ ਲੋਕ ਅਕਸਰ ਇਸ ਦਾ ਮਤਲਬ ਗਲਤ ਸਮਝ ਲੈਂਦੇ ਹਨ। ਵੂ ਵਈ ਦਾ ਅਰਥ ਆਲਸੀਪਨ ਜਾਂ ਕੁਝ ਨਾ ਕਰਨਾ ਨਹੀਂ। ਇਸ ਦਾ ਸੱਚਾ ਮਤਲਬ ਹੈ ਕੁਦਰਤੀ ਤਰੀਕੇ ਨਾਲ ਕਰਮ ਕਰਨਾ, ਬਿਨਾਂ ਹੜਬੜਾਏ, ਬਿਨਾਂ ਜ਼ਬਰ ਦੇ। ਜਿਵੇਂ ਪਾਣੀ ਰੁਕਾਵਟ ਦੇ ਮੁਤਾਬਕ ਆਪਣਾ ਰਸਤਾ ਆਪ ਲੱਭ ਲੈਂਦਾ ਹੈ, ਕਦੇ ਵਗ ਕੇ, ਕਦੇ ਮੁੜ ਕੇ, ਕਦੇ ਬੂੰਦਾਂ ਵਾਂਗ ਡਿੱਗ ਕੇ, ਪਰ ਹਮੇਸ਼ਾ ਮੰਜ਼ਿਲ ਦੇ, ਕਿੰਨਾ ਵੀ ਦੂਰ ਹੋਵੇ, ਉਧਰ ਹੀ ਪਹੁੰਚਦਾ ਹੈ। laozi ਜੀ ਕਹਿੰਦੇ ਹਨ ਕਿ ਮਨੁੱਖ ਜਦੋਂ ਆਪਣੇ ਕਰਮਾਂ ਵਿੱਚ ਉਹੀ ਨਰਮੀ ਅਤੇ ਲਚਕ ਲਿਆਉਂਦਾ ਹੈ, ਤਾਂ ਉਹ ਬਿਨਾਂ ਲੜਾਈ ਦੇ ਸਭ ਤੋਂ ਵੱਡੇ ਨਤੀਜੇ ਪ੍ਰਾਪਤ ਕਰ ਲੈਂਦਾ ਹੈ। ਇੱਥੇ ਹੀ laozi ਜੀ ਇੱਕ ਬਹੁਤ ਡੂੰਘੀ ਗੱਲ ਕਹਿੰਦੇ ਹਨ, ਦੁਨੀਆ ਵਿੱਚ ਸਭ ਤੋਂ ਨਰਮ ਚੀਜ਼ ਸਭ ਤੋਂ ਕਠੋਰ ਨੂੰ ਹਰਾ ਦਿੰਦੀ ਹੈ। ਇਹ ਗੱਲ ਸਿਰਫ ਕਵਿਤਾ ਨਹੀਂ, ਬਲਕਿ ਜੀਵਨ ਦੀ ਇੱਕ ਸੁਹਿਲੀ ਹਕੀਕਤ ਹੈ। ਪਾਣੀ ਪੱਥਰ ਨੂੰ ਕਿਵੇਂ ਕੱਟਦਾ ਹੈ? ਤਲਵਾਰ ਨੂੰ ਜੰਗ ਕਿਵੇਂ ਖਾ ਜਾਂਦੀ ਹੈ? ਨਰਮੀ ਦੀ ਤਾਕਤ ਮਜ਼ਬੂਤੀ ਨਾਲੋਂ ਵੱਡੀ ਹੁੰਦੀ ਹੈ, ਕਿਉਂਕਿ ਨਰਮ ਚੀਜ਼ ਟੁੱਟਦੀ ਨਹੀਂ, ਮੁੜ ਜਾਂਦੀ ਹੈ। laozi ਜੀ ਇਸ ਨਰਮੀ ਨੂੰ ਇੱਕ ਕਮਜ਼ੋਰੀ ਨਹੀਂ, ਬਲਕਿ ਜੀਵਨ ਦੀ ਸਭ ਤੋਂ ਵੱਡੀ ਸਿਆਣਪ ਦੱਸਦੇ ਹਨ। ਅੱਗੇ ਚੱਲ ਕੇ ਇਹ ਚੈਪਟਰ ਮਨੁੱਖੀ ਈਗੋ ਦੀ ਗੱਲ ਕਰਦਾ ਹੈ। ਈਗੋ ਉਹ ਚੀਜ਼ ਹੈ ਜਿਸ ਨਾਲ ਮਨੁੱਖ ਖੁਦ ਨੂੰ ਦੁਨੀਆ ਦੇ ਕੇਂਦਰ ਵਾਂਗ ਸਮਝਣ ਲੱਗ ਜਾਂਦਾ ਹੈ। laozi ਜੀ ਕਹਿੰਦੇ ਹਨ ਕਿ ਜਿਹੜਾ ਮਨੁੱਖ ਆਪਣੇ ਆਪ ਨੂੰ ਨਿਮਰ ਕਰਦਾ ਹੈ, ਉਹੀ ਅਸਲ ਵਿੱਚ ਸਭ ਤੋਂ ਮਜ਼ਬੂਤ ਹੁੰਦਾ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਦਰਿਆ ਸਾਰਾ ਪਾਣੀ ਆਪਣੇ ਵਿੱਚ ਇਸ ਲਈ ਸਾਂਭਦਾ ਹੈ ਕਿਉਂਕਿ ਉਹ ਸਭ ਤੋਂ ਨੀਵਾਂ ਸਥਾਨ ਚੁਣਦਾ ਹੈ। ਇਸ ਵਿਚਾਰ ਵਿੱਚ ਕੋਈ ਧਾਰਮਿਕ ਚਮਤਕਾਰ ਨਹੀਂ, ਸਗੋਂ ਮਨੁੱਖੀ ਮਨ ਦੀ ਸਾਈਕੋਲੋਜੀ ਹੈ। ਜਿਹੜਾ ਮਨੁੱਖ ਆਪਣੇ ਆਪ ਨੂੰ ਘਟਾਉਂਦਾ ਹੈ, ਉਸ ਦੇ ਅੰਦਰ ਥਾਂ ਵੱਧ ਬਣਦੀ ਹੈ। ਜਿਹੜਾ ਮਨੁੱਖ ਹਮੇਸ਼ਾ ਵੱਡਾ ਬਣਨਾ ਚਾਹੁੰਦਾ ਹੈ, ਉਹ ਅੰਦਰੋਂ ਖਾਲੀ ਹੋ ਜਾਂਦਾ ਹੈ। ਚੈਪਟਰ ਦੋ ਦਾ ਇੱਕ ਹੋਰ ਗਹਿਰਾ ਪੱਖ ਹੈ ਬਿਨਾਂ ਦਾਅਵੇ ਤੋਂ ਕੰਮ ਕਰਨਾ। laozi ਜੀ ਕਹਿੰਦੇ ਹਨ ਕਿ ਸਿਆਣਪ ਵਾਲਾ ਮਨੁੱਖ ਉਹ ਕੰਮ ਕਰਦਾ ਹੈ ਜੋ ਕਰਨ ਵਾਲਾ ਹੈ, ਪਰ ਕਦੇ ਵੀ ਉਸ ਦਾ ਸ਼ੋਰ ਨਹੀਂ ਮਚਾਉਂਦਾ। ਇਹ ਗੱਲ ਅੱਜ ਦੇ ਸਮੇਂ ਵਿੱਚ ਬਹੁਤ ਵੱਧ ਮਾਇਨੇ ਰੱਖਦੀ ਹੈ। ਸੋਸ਼ਲ ਮੀਡੀਆ ਦੇ ਸ਼ੋਰ ਵਿੱਚ ਲੋਕ ਹਰ ਚੰਗੇ ਕੰਮ ਦੀ ਵੀ ਤੁਰੰਤ ਤਸਵੀਰ ਪਾਉਂਦੇ ਹਨ, ਪਰ tao te ching ਦੱਸਦਾ ਹੈ ਕਿ ਅਸਲ ਨੇਕੀ ਉਹ ਹੈ ਜੋ ਦਿਖਾਵੇ ਲਈ ਨਹੀਂ, ਮਨ ਦੀ ਸ਼ਾਂਤੀ ਲਈ ਕੀਤੀ ਜਾਂਦੀ ਹੈ।
ਅਗਲਾ ਮਹੱਤਵਪੂਰਨ ਵਿਚਾਰ ਹੈ ਸੰਤੁਲਨ। laozi ਜੀ ਕਹਿੰਦੇ ਹਨ ਕਿ ਜੇ ਤੁਸੀਂ ਹਰ ਵੇਲੇ ਤਣਾਅ ਵਿੱਚ ਰਹਿੰਦੇ ਹੋ, ਤਾਂ ਤੁਸੀਂ ਆਪਣੇ ਰਸਤੇ ਤੋਂ ਹਟ ਜਾਂਦੇ ਹੋ। ਤਣਾਅ ਨੂੰ ਜ਼ਬਰ ਨਾਲ ਨਹੀਂ, ਬਲਕਿ ਛੱਡਣ ਨਾਲ ਹਟਾਇਆ ਜਾ ਸਕਦਾ ਹੈ। ਜਿਵੇਂ ਤੁਸੀਂ ਰੱਸੀ ਨੂੰ ਬਹੁਤ ਜ਼ੋਰ ਨਾਲ ਖਿੱਚੋ ਤਾਂ ਉਹ ਟੁੱਟ ਸਕਦੀ ਹੈ, ਪਰ ਹੌਲੇ ਨਾਲ ਛੱਡੋ ਤਾਂ ਉਹ ਜਿਵੇਂ ਦੀ ਤਿਵੇਂ ਰਹਿੰਦੀ ਹੈ। ਇਹ ਵਿਚਾਰ ਮਾਡਰਨ ਸਾਈਕੋਲੋਜੀ ਦੀ ਲੈਟਿੰਗ ਗੋ ਟੈਕਨੀਕ ਨਾਲ ਵੀ ਮਿਲਦਾ ਹੈ, ਜਿੱਥੇ ਮਨੁੱਖ ਆਪਣੇ ਦਿਮਾਗ ਨਾਲ ਲੜਦਾ ਨਹੀਂ, ਸਗੋਂ ਆਪਣੀਆਂ ਥਾਟ ਪੈਟਰਨਸ ਨੂੰ ਵੇਖਦਾ ਹੈ ਅਤੇ ਉਹਨਾਂ ਨੂੰ ਹੌਲੀ-ਹੌਲੀ ਛੱਡਦਾ ਜਾਂਦਾ ਹੈ। ਇਸ ਚੈਪਟਰ ਦਾ ਸਭ ਤੋਂ ਦਾਰਸ਼ਨਿਕ ਹਿੱਸਾ ਹੈ ਕੁਦਰਤੀ ਰਿਦਮ ਨਾਲ ਜੀਣ ਦੀ ਸਿੱਖਿਆ। laozi ਜੀ ਕਹਿੰਦੇ ਹਨ ਕਿ ਹਰ ਚੀਜ਼ ਦਾ ਆਪਣਾ ਸਮਾਂ ਹੈ, ਬੀਜ ਦਾ, ਪੌਦੇ ਦਾ, ਫੁੱਲ ਦਾ, ਫਲ ਦਾ ਅਤੇ ਸੁੱਕ ਜਾਣ ਦਾ। ਮਨੁੱਖ ਹਮੇਸ਼ਾ ਹਰ ਕੰਮ ਨੂੰ ਜਲਦੀ ਵਿੱਚ ਕਰਨਾ ਚਾਹੁੰਦਾ ਹੈ, ਪਰ ਤਾਓ ਕਹਿੰਦਾ ਹੈ ਕਿ ਜੋ ਚੀਜ਼ ਆਪਣੀ ਹੀ ਲਹਿਰ ਵਿੱਚ ਵੱਧਦੀ ਹੈ, ਉਹੀ ਦੀਰਘਾਯੂ ਹੁੰਦੀ ਹੈ। ਕਈ ਵਾਰ ਇਨਸੈਂਸ ਸਟਿਕ ਨੂੰ ਜਲਦੀ ਸਾੜਨ ਲਈ ਉਸ ਨੂੰ ਫੂਕਾ ਮਾਰਦੇ ਹਾਂ, ਪਰ ਉਹ ਜ਼ਿਆਦਾ ਤੇਜ਼ ਜਲ ਕੇ ਛੇਤੀ ਖਤਮ ਹੋ ਜਾਂਦੀ ਹੈ। ਇਹੋ ਜਿਹਾ ਮਨੁੱਖ ਨਾਲ ਹੁੰਦਾ ਹੈ ਜੋ ਹਰ ਚੀਜ਼ ਨੂੰ ਜ਼ਬਰ ਨਾਲ ਕਰਦਾ ਹੈ, ਉਹ ਛੇਤੀ ਥੱਕ ਜਾਂਦਾ ਹੈ। ਚੈਪਟਰ ਦੋ ਵਿੱਚ laozi ਜੀ ਮਨੁੱਖ ਕਿਵੇਂ ਸ਼ਾਸਨ ਕਰੇ, ਇਸ ਬਾਰੇ ਵੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਸਭ ਤੋਂ ਵੱਡਾ ਸ਼ਾਸਕ ਉਹ ਨਹੀਂ ਜਿਸ ਦੀ ਫੌਜ ਤਾਕਤਵਰ ਹੈ, ਬਲਕਿ ਉਹ ਹੈ ਜੋ ਲੋਕਾਂ ਨੂੰ ਇਹੋ ਜਿਹਾ ਮਾਹੌਲ ਦਿੰਦਾ ਹੈ ਜਿੱਥੇ ਉਹ ਆਪ ਸਹੀ ਫੈਸਲੇ ਕਰ ਸਕਣ। ਜਿਹੜਾ ਨੇਤਾ ਬਹੁਤ ਸਾਰੇ ਕਾਨੂੰਨ ਬਣਾਉਂਦਾ ਹੈ, ਉਹ ਲੋਕਾਂ ਵਿੱਚ ਭਰਮ ਅਤੇ ਡਰ ਪੈਦਾ ਕਰਦਾ ਹੈ, ਪਰ ਜਿਹੜਾ ਨੇਤਾ ਲੋਕਾਂ ਦੀਆਂ ਜ਼ਰੂਰਤਾਂ ਨੂੰ ਸਮਝਦਾ ਹੈ, ਉਹ ਉਹਨਾਂ ਨੂੰ ਖੁਦ ਜਾਗਰੂਕ ਬਣਾ ਦਿੰਦਾ ਹੈ। laozi ਜੀ ਦਾ ਇਹ ਵਿਚਾਰ ਮਾਡਰਨ ਗਵਰਨੈਂਸ ਦੇ ਲਾਈਟ ਗਵਰਨਮੈਂਟ, ਐਮਪਾਵਰਡ ਪੀਪਲ ਨਾਲ ਮਿਲਦਾ ਹੈ। ਚੈਪਟਰ ਦੇ ਅੰਤ ਵੱਲ laozi ਜੀ ਇੱਕ ਐਸੀ ਸਿਆਣਪ ਸਾਂਝੀ ਕਰਦੇ ਹਨ ਜੋ tao te ching ਦਾ ਕੇਂਦਰ ਹੈ। ਜਦੋਂ ਤੱਕ ਤੁਸੀਂ ਭਰੇ ਹੋਏ ਹੋ, ਤੁਸੀਂ ਨਵੀਂ ਚੀਜ਼ਾਂ ਨਹੀਂ ਲੈ ਸਕਦੇ। ਜਿਵੇਂ ਇੱਕ ਭਰੇ ਹੋਏ ਕੌਂਡੇ ਵਿੱਚ ਹੋਰ ਪਾਣੀ ਨਹੀਂ ਪਾਇਆ ਜਾ ਸਕਦਾ, ਮਨੁੱਖ ਦਾ ਦਿਮਾਗ ਵੀ ਜਦੋਂ ਈਗੋ, ਡਰ, ਤਣਾਅ, ਲਾਲਚ ਨਾਲ ਭਰਿਆ ਹੁੰਦਾ ਹੈ, ਤਦੋਂ ਸਿਆਣਪ, ਸ਼ਾਂਤੀ ਅਤੇ ਦਿਮਾਗ ਦੀ ਨਰਮੀ ਨੂੰ ਇੱਕ ਬੂੰਦ ਵੀ ਅੰਦਰ ਨਹੀਂ ਲੈ ਜਾਣ ਦਿੰਦਾ। ਤਾਂ ਉਹ ਕਹਿੰਦਾ ਹੈ, ਖਾਲੀ ਹੋਵੋ ਤਾਂ ਹੀ ਤੁਸੀਂ ਅਸਲ ਵਿੱਚ ਭਰ ਸਕੋਗੇ। ਅੰਤ ਵਿੱਚ ਚੈਪਟਰ ਦੋ ਇੱਕ ਬਹੁਤ ਸੋਹਣੀ ਲਹਿਰ ਨਾਲ ਖਤਮ ਹੁੰਦਾ ਹੈ। ਜੀਵਨ ਨੂੰ ਜ਼ਬਰ ਨਾਲ ਨਹੀਂ, ਸੁਭਾਵਿਕਤਾ ਨਾਲ ਜੀਓ। ਜੋ ਚੀਜ਼ ਤੁਹਾਡੇ ਵੱਸ ਵਿੱਚ ਨਹੀਂ, ਉਸ ਨੂੰ ਵਹਿਣ ਦਿਓ। ਜੋ ਕੰਮ ਤੁਸੀਂ ਕਰ ਸਕਦੇ ਹੋ, ਉਹ ਪੂਰੀ ਨਰਮੀ ਨਾਲ ਕਰੋ। ਬਾਕੀ ਤਾਓ ਤੇ ਛੱਡ ਦਿਓ। ਇਹੋ ਜਿਹੀ ਨਰਮ ਸਿੱਖਿਆ ਮਨੁੱਖ ਨੂੰ ਇੱਕ ਐਸੇ ਰਸਤੇ ਤੇ ਲੈ ਜਾਂਦੀ ਹੈ ਜਿੱਥੇ ਅੰਦਰੋਂ ਹੌਲੀ-ਹੌਲੀ ਪਰਿਵਰਤਨ ਹੁੰਦਾ ਹੈ। ਇਹ ਪਰਿਵਰਤਨ ਨਾ ਡਰ ਨਾਲ ਹੁੰਦਾ ਹੈ, ਨਾ ਹੁਕਮ ਨਾਲ। ਇਹ ਪਰਿਵਰਤਨ ਉਸੇ ਤਰ੍ਹਾਂ ਆਉਂਦਾ ਹੈ ਜਿਵੇਂ ਸਵੇਰ ਦੀ ਰੋਸ਼ਨੀ ਹੌਲੀ-ਹੌਲੀ ਹਨੇਰੇ ਨੂੰ ਪਿੱਛੇ ਧੱਕਦੀ ਹੈ।
ਦੋਸਤੋ, ਇਹ ਸੀ tao te ching ਦਾ ਚੈਪਟਰ ਦੋ, ਇੱਕ ਐਸੀ ਦਰਸ਼ਨ ਕਲਾ ਦੀ ਯਾਤਰਾ ਜੋ ਸਾਨੂੰ ਦੱਸਦੀ ਹੈ ਕਿ ਜੀਵਨ ਦੀ ਸਭ ਤੋਂ ਵੱਡੀ ਤਾਕਤ ਸ਼ੋਰ ਵਿੱਚ ਨਹੀਂ, ਸਗੋਂ ਚੁੱਪ ਵਿੱਚ ਹੁੰਦੀ ਹੈ। ਜ਼ਬਰ ਵਿੱਚ ਨਹੀਂ, ਸਗੋਂ ਨਰਮੀ ਵਿੱਚ ਹੁੰਦੀ ਹੈ। ਫੜਨ ਵਿੱਚ ਨਹੀਂ, ਸਗੋਂ ਛੱਡਣ ਵਿੱਚ ਹੁੰਦੀ ਹੈ। ਆਸ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਉਹ ਸ਼ਾਂਤੀ, ਉਹ ਸਾਦਗੀ ਅਤੇ ਉਹ ਜੀਵਨ ਦਾ ਹੌਲਾ ਰਸਤਾ ਸਮਝ ਆਇਆ ਹੋਵੇ ਜੋ laozi ਜੀ ਨੇ ਹਜ਼ਾਰਾਂ ਸਾਲ ਪਹਿਲਾਂ ਲਿਖਿਆ ਸੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਏ ਤਾਂ ਚੈਨਲ ਹਰਪ੍ਰੀਤ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵਾਰ ਮਿਲਦੇ ਹਾਂ ਇੱਕ ਹੋਰ ਦਰਸ਼ਨ ਕਲਾ ਜਾਂ ਧਾਰਮਿਕ ਗ੍ਰੰਥ ਦੀ ਕਹਾਣੀ ਦੇ ਨਾਲ। ਧੰਨਵਾਦ, ਰੱਬ ਰਾਖਾ।